ਅੰਮ੍ਰਿਤਸਰ ਵਿੱਚ ਆਪਣਾ ਕਾਰੋਬਾਰ ਬਚਾਉਣ ਦੇ ਲਈ ਕੇਬਲ ਆਪਰੇਟਰ ਸੜਕਾਂ ਤੇ ਉਤਰਨ ਲਈ ਮਜਬੂਰ ਹੋ ਗਏ ਹਨ। ਅੰਮ੍ਰਿਤਸਰ ਵਿੱਚ ਆਏ ਦਿਨ ਗਰੀਬ ਕੇਬਲ ਆਪਰੇਟਰਾਂ ਦੇ ਨਾਲ ਧੱਕਾ ਹੋ ਰਿਹਾ ਹੈ। ਕਿਤੇ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ ਹਨ, ਕਿਤੇ ਫਰਜ਼ੀ ਕੇਸ ਦਰਜ ਕਰਾਏ ਜਾ ਰਹੇ ਹਨ ਅਤੇ ਕਿਤੇ ਕੇਬਲ ਆਪਰੇਟਰਾਂ ਨੂੰ ਧਮਕਾਇਆ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਕੇਬਲ ਆਪਰੇਟਰਾਂ ਨੇ ਅੰਮ੍ਰਿਤਸਰ ਦੀਆਂ ਸੜਕਾਂ ਤੇ ਧਰਨਾ ਦਿੱਤਾ ਅਤੇ ਆਪਣਾ ਕਾਰੋਬਾਰ ਬਚਾਉਣ ਲਈ ਨਾਅਰੇਬਾਜ਼ੀ ਕੀਤੀ। ਧਰਨਾਕਾਰੀਆਂ ਦਾ ਆਖਣਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਉਹਨਾਂ ਦੀਆਂ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ ਹਨ ਅਤੇ ਉਹਨਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਮੌਕੇ ਕੇਬਲ ਆਪਰੇਟਰਾਂ ਦੇ ਹੱਕ 'ਚ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਵੀ ਧਰਨੇ ਨੂੰ ਸਮਰਥਨ ਦਿੱਤਾ। ਇਸ ਮੌਕੇ ਬੀਜੇਪੀ ਆਗੂ ਗੁਰਪ੍ਰਤਾਪ ਸਿੰਘ ਟਿੱਕਾ, ਸਮਾਜ ਸੇਵਕ ਮਨਦੀਪ ਸਿੰਘ ਮੰਨਾ, ਰਿਟਾਇਰਡ ਐਸਐਚਓ ਸੰਜੀਵ ਕੁਮਾਰ, ਲਕਸ਼ਮੀ ਪੱਪੂ ਸਮੇਤ ਵੱਡੀ ਗਿਣਤੀ ਵਿੱਚ ਕੇਬਲ ਆਪਰੇਟਰ ਮੌਜੂਦ ਸਨ। ਇਸ ਧਰਨਾ ਪ੍ਰਦਰਸ਼ਨ ਦਾ ਵਿਸਥਾਰਪੂਰਵਕ ਪ੍ਰਸਾਰਣ ਖਬਰਾਂ ਦੇ ਇਸ ਬੁਲੇਟਿਨ ਤੋਂ ਬਾਅਦ ਕੀਤਾ ਜਾਏਗਾ।
ਇਸ ਟੈਕਸ ਤੋਂ ਸਰਕਾਰ ਚੱਲਦੀ ਹੈ, ਜਿਹੜਾ ਕੰਮ ਗਲਤ ਕਰਦੇ ਪਏ ਨੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਕਿ ਜੋ ਮਰਜ਼ੀ ਕਰੋ, ਪਰ ਲੜਾਈ ਜਿਹੜੀ ਹਮੇਸ਼ਾ ਉਹ ਮਰਦਾਂ ਵਾਂਗੂ ਲੜਨੀ ਚਾਹੀਦੀ ਹੈ। ਆਪਸ ਦੇ ਵਿੱਚ ਲੜਾਈਆਂ, ਝਗੜੇ, ਸਾਜ਼ਿਸ਼ਾਂ, ਜੋ ਰਾਜਨੀਤੀ ਬਦਲਾਖੋਰੀ ਹੁੰਦੀ ਆ, ਮੈਂ ਉਹਦੇ ਤੋਂ ਡਿਨਾਈ ਨਹੀਂ ਕਰਦਾ। ਪਰ ਹੁਣ ਜੋ ਮੈਨੂੰ ਪਤਾ ਲੱਗਾ ਕਿ ਜਿਹੜੇ ਕੇਬਲ ਆਪਰੇਟਰ ਨੇ ਜਾਂ ਜਿਹੜੇ ਕੇਬਲ ਓਨਰ ਨੇ, ਉਹਨਾਂ ਦੇ ਬੱਚਿਆਂ ਦੇ ਉੱਤੇ ਵੀ ਪਰਚੇ ਜਿਹੜੇ ਦਰਜ ਕਰਨੇ ਸ਼ੁਰੂ ਕਰ ਦਿੱਤੇ, ਇੱਕ ਦਬਾਅ ਦੀ ਜਿਹੜੀ ਰਾਜਨੀਤੀ ਬਣਾਈ ਜਾ ਰਹੀ ਹੈ, ਉਹਦੇ ਬਿਲਕੁਲ ਅਗੇਂਸਟ। ਔਰ ਮੈਂ ਸੀਐਮ ਨੂੰ ਰਿਕੁਐਸਟ ਵੀ ਕਰੂੰਗਾ ਕਿ ਜੇ ਕਿਸੇ 'ਚ ਕੋਈ ਕਮੀਆਂ ਪੇਸ਼ੀਆਂ, ਤੁਸੀਂ ਕਾਰਵਾਈ ਜ਼ਰੂਰ ਕਰੋ, ਪਰ ਕਿਸੇ ਦੇ ਉੱਤੇ ਦਬਾਅ ਬਣਾਉਣ ਲਈ ਉਹਦੇ ਬੱਚਿਆਂ ਦੇ ਉੱਤੇ, ਉਹਨਾਂ ਦੀਆਂ ਜਨਾਨੀਆਂ ਦੇ ਉੱਤੇ ਜਿਹੜੇ ਤੁਸੀਂ ਪਰਚੇ ਦਰਜ ਕਰ ਰਹੇ ਹੋ, ਇਹ ਕੰਮ ਤੇ ਫਿਰ ਪਹਿਲੇ ਵੀ ਕਰਦੇ ਰਹੇ ਨੇ ਯਾਰ, ਜਿਨ੍ਹਾਂ ਕਰਕੇ ਤੁਹਾਨੂੰ ਲੋਕਾਂ ਨੂੰ ਅਸੀਂ ਚੁਣ ਲਿਆ, ਤੇ ਜੇ ਆਪਾਂ ਵੀ ਇਹੋ ਹੀ ਕੰਮ ਕਰਾਂਗੇ ਤੇ ਫਿਰ ਬਹੁਤਾ ਲੰਮਾ ਸਮਾਂ ਤੁਹਾਡੇ ਕੋਲੋਂ ਵੀ ਨਹੀਂ ਚੱਲਿਆ ਜਾਣਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਹੁਣ ਵੀ ਮੈਂ ਜਿਹੜੇ ਜ਼ਿਲ੍ਹੇ ਦੇ ਸੀਪੀ ਨੇ, ਉਹਨਾਂ ਨਾਲ ਵੀ ਇੱਕ ਕੇਸ ਰਜਿਸਟਰਡ ਹੋਇਆ ਇੱਥੇ ਸਰਬਜੀਤ ਸਿੰਘ ਰਾਜੂ ਤੇ ਉਹਨਾਂ ਦੇ ਬੇਟੇ ਦੇ ਉੱਤੇ। ਮੈਨੂੰ ਇੱਕ ਗੱਲ ਜ਼ਰੂਰ ਕਹੀ ਆ ਸੀਪੀ ਨੂੰ ਵੀ ਕਿ ਦੇਖੋ, ਜਿਹੜਾ ਬੱਚਿਆਂ ਦੇ ਉੱਤੇ ਆ ਨਾ ਤੇ ਉਹ ਲੜਕਾ ਉੱਥੇ ਸੀਗਾ, ਤੁਰੰਤ ਜਿਹੜਾ ਉਹਨੂੰ ਰੱਦ ਕੀਤਾ ਜਾਵੇ ਜਾਂ ਉਹਨੂੰ ਉਸ ਕੇਸ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ। ਬਾਕੀ ਕੇਸ ਦੀ ਤੁਸੀਂ ਇਨਵੈਸਟੀਗੇਸ਼ਨ ਜਿਹੜੀ ਕਰਦੇ ਰਹੋ। ਲੋਕ ਜਿਹੜੇ ਨੇ ਉਹ ਸ਼ਾਂਤੀ ਚਾਹੁੰਦੇ ਨੇ ਸ਼ਹਿਰ ਦੇ ਵਿੱਚ, ਇਹੋ ਜਿਹੇ ਪ੍ਰਦਰਸ਼ਨ ਜਾਂ ਇਹੋ ਜਿਹੇ ਤਰੀਕੇ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਆਪਣੇ ਹੱਕਾਂ ਲਈ ਸੜਕਾਂ ਦੇ ਉੱਤੇ ਉਤਰਨਾ ਪਵੇ। ਸੋ ਜਿੱਥੇ ਕਿਤੇ ਵੀ ਧੱਕਾ ਹੁੰਦਾ, ਚਾਹੇ ਉਹ ਕੁਝ ਵੀ ਆ, ਦੇਖੋ ਇੱਕ ਚੀਜ਼ ਮੈਂ ਸ਼ੁਰੂ ਤੋਂ ਬੋਲਦਾ ਆਇਆ ਕਿ ਮਾਫੀਆਜ਼ ਕੋਈ ਵੀ ਨਹੀਂ ਰਹਿਣਾ ਚਾਹੀਦਾ, ਪਰ ਕਿਸੇ ਨੂੰ ਖਤਮ ਕਰਨ ਦਾ, ਕਿਸੇ ਨੂੰ ਇਹ ਕਰਨ ਦਾ ਤਰੀਕਾ ਕਿ ਕਿਸੇ ਦੇ ਬੱਚਿਆਂ ਦੇ ਉੱਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦਿਓ, ਉਹਦੇ ਵਿਰੁੱਧ ਦੇ ਵਿੱਚ ਜਿਹੜਾ ਪ੍ਰੋਟੈਸਟ ਰੱਖਿਆ ਗਿਆ ਤੇ ਅੱਜ ਮੈਂ ਵੀ ਇਹਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਆ।
ਅੱਜ ਜਿਹੜਾ ਹਾਲ ਗੇਟ ਦੇ ਬਾਹਰ ਪ੍ਰੋਟੈਸਟ ਕਰ ਰਹੇ ਨੇ, ਇਹ ਜਿੱਦਾਂ Fastway ਕੇਬਲ ਨੈਟਵਰਕਿੰਗ ਜਿਹੜੀ ਆ ਪੰਜਾਬ 'ਚ ਬਹੁਤ, ਪੰਜਾਬ, ਹਿਮਾਚਲ, ਹਰਿਆਣਾ ਤੱਕ ਇਹ ਨੈਟਵਰਕਿੰਗ ਚੱਲਦੀ ਆ ਤੇ ਘਰ ਘਰ ਲੋਕਾਂ ਦੇ ਤੱਕ ਇਹ ਜਿਹੜਾ ਟੋਟਲ ਨੈਟਵਰਕ ਸਰਵਿਸਿੰਗ ਪਹੁੰਚਾਉਂਦੀ ਆ। ਇਹਦੇ 'ਚ ਬਹੁਤ ਵੱਡੇ ਲੈਵਲ ਤੇ ਹਜ਼ਾਰਾਂ ਹੀ ਜਿਹੜੇ ਨੈਟਵਰਕ ਦੀ ਸਪਲਾਈ ਲੈ ਕੇ ਛੋਟੇ ਕੇਬਲ ਆਪਰੇਟਰਸ ਨੇ, ਮਤਲਬ ਸੈਂਕੜੇ ਅੰਮ੍ਰਿਤਸਰ ਦੇ ਵਿੱਚ 300-400 ਤੋਂ ਉੱਪਰ ਮੇਰੇ ਖਿਆਲ ਹੈਗਾ, ਪੰਜਾਬ 'ਚ ਹਜ਼ਾਰਾਂ ਹੀ ਹੋਣਗੇ। ਪਰ ਮੌਜੂਦਾ ਜਿਹੜੀ ਸਰਕਾਰ ਹੈ ਆਪ ਦੀ, ਉਹ ਜਿੱਥੇ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਉੱਪਰ ਝੂਠੇ ਪਰਚੇ ਦੇ ਰਹੇ ਨੇ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, 15-20 ਪਰਚੇ ਉਹਨਾਂ ਨੇ ਵੱਖਰੇ ਵੱਖਰੇ ਥਾਣਿਆਂ 'ਚ ਦਿੱਤੇ ਨੇ। ਉੱਥੇ ਕੇਬਲ ਆਪਰੇਟਰਸ ਦੀਆਂ ਤਾਰਾਂ ਕੱਟ ਕੇ ਜਿਹੜੇ ਕਈ ਬੰਦੇ ਇਹਨਾਂ ਨੇ ਲਾਏ, ਤਾਰਾਂ ਜਿਹੜੀਆਂ ਕੱਟ ਕੇ ਉਹ ਨੈਟਵਰਕ ਖਰਾਬ ਹੋ ਰਿਹਾ। ਜਦੋਂ ਨੈਟਵਰਕ ਖਰਾਬ ਹੁੰਦਾ ਤੇ ਲੋਕ ਕੰਪਲੇਂਟ ਕਰਦੇ ਨੇ। ਸੋ ਰੁਜ਼ਗਾਰ ਨੂੰ ਬੜਾ ਵੱਡਾ ਧੱਕਾ। ਇੱਕ ਪਾਸੇ ਆਪਾਂ ਇਨਵੈਸਟਮੈਂਟ ਲਿਆਉਣ ਵਾਸਤੇ ਗੱਲ ਕਰਦੇ ਹਾਂ ਵੀ ਲੋਕੀ ਇੱਥੇ ਆਉਣ, ਇਨਵੈਸਟਮੈਂਟ ਦੇਣ, ਪਰ ਜਿਹੜੇ ਆਲਰੇਡੀ ਕੋਈ ਕਾਰੋਬਾਰ ਕਰਦੇ ਆ, ਇਹ ਕੇਬਲ ਮਾਫੀਆ ਕਹਿ ਦਿੰਦੇ ਆ, ਪਰ ਕੇਬਲ ਦੇ ਨਾਲ ਆ ਜਿਹੜੇ ਵੀਰ ਜੁੜੇ ਨੇ 30-30 ਸਾਲ, ਜਦੋਂ ਦੀ ਕੇਬਲ ਨੈਟਵਰਕ ਆਈ ਆ, ਪਹਿਲੋਂ ਸਿਟੀ ਕੇਬਲ ਹੁੰਦੀ ਸੀ, ਵੱਖਰੇ ਵੱਖਰੇ ਚੈਨਲਸ ਨਾਲ ਟਾਈ ਅਪ ਹੋਇਆ, ਅੱਜ ਬਹੁਤ ਵੱਡਾ ਜਿਹੜਾ ਨੈਟਵਰਕ ਹੈ, ਬਹੁਤ ਹਜ਼ਾਰਾਂ ਹੀ ਪਰਿਵਾਰ ਇਹਦੇ ਨਾਲ, ਲੱਖਾਂ ਪਰਿਵਾਰ ਦਾ ਰੁਜ਼ਗਾਰ ਜੁੜਿਆ ਪਿਆ ਹੈ ਤੇ ਅੱਜ ਉਹਨਾਂ ਦੇ ਨਾਲ ਧੱਕਾ ਕਰਕੇ ਜਿਹੜੀ ਆਪ ਸਰਕਾਰ ਹੈ ਇਹ ਕਰ ਰਹੀ ਹੈ, ਇਹ ਬਹੁਤ ਮੰਦਭਾਗਾ ਵਾ।
ਕਿ ਜਦੋਂ ਬੰਦਾ ਮਰਦਾ ਹੈ, ਕੁਛ ਨਾ ਕੁਛ ਕਰਦਾ ਹੈ, ਮਰਦਾ ਕੁਛ ਨਾ ਕੁਛ ਕਰਦਾ ਹੈ। ਇਹ ਮਾਨ ਸਰਕਾਰ ਦਾ ਜਿਹੜਾ ਇਹ ਸਮਾਪਤੀ ਦੇ ਦਿਨ ਆ ਰਹੇ ਨੇ, ਉਹ ਰੂਟ ਬਣਾ ਲਿਆ ਉਹਨਾਂ ਨੇ, ਕਰੋ ਜਾਂ ਮਰੋ, ਕਿਉਂਕਿ ਕਿਤੇ ਵੀ ਉਹਨਾਂ ਨੂੰ ਪੱਠੇ ਨਹੀਂ ਪੈ ਰਹੇ। ਹਰ ਮੁਕਾਮ ਤੇ ਉਹ ਫੇਲ ਹੋ ਰਹੇ ਨੇ, ਹਰ ਜਿਹੜੇ ਵਾਅਦੇ ਕੀਤੇ ਕੋਈ ਪੂਰੇ ਨਹੀਂ ਕਰ ਸਕਦੇ। ਜਿੱਥੇ ਵੀ ਜਾਂਦੇ ਨੇ ਉਹ ਸਾਨੂੰ ਤੇ ਸ਼ਰਮ ਆਉਂਦੀ ਹੈ ਗੱਲ ਕਰਦੇ ਹਾਂ। ਸਾਡਾ ਤਾਂ ਜੀ ਕਰਦਾ ਕਿ ਆਪਣੇ ਆਪ ਨੂੰ ਦਾਹ ਕਰ ਲਈਏ। ਉਹ ਭਾਈ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਮੈਂ ਨਹੀਂ ਨਾਂ ਲੈਣਾ, ਗਲਤ ਕੰਮ ਕਰਕੇ ਕਿਹੜਾ ਕਿ ਗੁਰਦੁਆਰਾ ਸਾਹਿਬ ਜਾਣ, ਉਹ ਮੁੱਖ ਮੰਤਰੀ ਨੇ ਆਹ ਵੇਖੋ ਕੀ ਕੰਮ ਕੀਤਾ। ਇੰਨੇ ਲੱਖਾਂ ਪਰਿਵਾਰ ਜਿਹੜੇ ਰੁਜ਼ਗਾਰ ਕਮਾ ਰਹੇ ਨੇ। ਜੇ ਤੁਸੀਂ ਕੰਪੀਟੀਸ਼ਨ ਕਰਨਾ ਹੈ, ਆਪਣੇ ਮਾਰਕੀਟ ਜਾਓ, ਕੰਪੀਟੀਸ਼ਨ ਪੇਸ਼ ਕਰੋ। ਜੇ ਲੋਕਾਂ ਨੂੰ ਚੰਗਾ ਲੱਗਾ ਤੁਹਾਨੂੰ ਜਿੱਤ ਲੇਗਾ, ਜੇ ਦੂਜਿਆਂ ਨੂੰ ਚੰਗਾ ਲੱਗਾ ਦੂਜਿਆਂ ਨੂੰ ਜਿੱਤ ਲੇਗਾ। ਤੇ ਪਰ ਇਹ ਤਾਂ ਨਹੀਂ ਚੰਗਾ ਲੱਗਦਾ ਕਿਸੇ ਦੀਆਂ ਤਾਰਾਂ ਕੱਟ ਦਿਓ, ਕਿਸੇ ਝੂਠੇ ਪਰਚੇ ਕਰਾ ਦਿਓ। ਮੈਂ ਕੱਲ ਸਵੇਰੇ ਆਪਣੇ ਘਰ ਬੈਠਾ ਸੀ, ਮੈਨੂੰ ਇੱਕ ਕੇਬਲ ਆਪਰੇਟਰ ਸਾਹਿਬ ਦਾ ਫੋਨ ਆਇਆ ਮੇਰੇ ਮਹੱਲੇ ਚੋਂ, ਕਿ ਸਰ ਜੀ ਆਇਓ ਜਰਾ। ਮੈਂ ਗਿਆ, ਕੀ ਗੱਲ ਹੋਈ ਹੈ? ਕਹਿੰਦੇ ਸਰ, 29 ਤਰੀਕ ਨੂੰ ਸਾਡੀਆਂ ਤਾਰਾਂ ਕੱਟੀਆਂ ਸੀ ਇਹਨਾਂ ਨੇ ਬੰਦਿਆਂ ਨੇ, ਇਹਦੀ ਅਸੀਂ ਵੀਡੀਓ ਨਾਲ ਦੇ ਕੇ ਦਰਖਾਸਤ ਦੇ ਕੇ ਆਏ ਹਾਂ। 30 ਤਰੀਕ ਨੂੰ, 29 ਰਾਤ ਕੱਟੀਆਂ, 30 ਨੂੰ ਦਰਖਾਸਤ ਦਿੱਤੀ ਹੈ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਲਟਾ 2 ਤਰੀਕ ਨੂੰ ਸਾਡੇ ਪਰਚਾ ਦੇ ਦਿੱਤਾ ਗਿਆ ਵੈ, ਜਦ ਕਿ ਅਸੀਂ ਕੋਈ ਮੌਜੂਦ ਨਹੀਂ, ਨਾ ਸਾਡੀ ਕੋਈ ਗੱਲਬਾਤ ਹੋਈ, ਨਾ ਹੀ ਕੱਟੀਆਂ ਕਟਾਈਆਂ। ਇਹ ਨਾਦਰਸ਼ਾਹੀ ਹੁਕਮ ਨਹੀਂ ਹੈ ਤੇ ਕੀ ਹੁਕਮ ਹੈ? ਇਹ ਬੰਦਾ ਕੌਣ ਕਰਦਾ ਹੈ? ਜਦੋਂ ਮਰਤਾ ਕਿਆ ਨਾ ਕਰਤਾ, ਇਹ ਮਰਤਾ ਕਰਤਾ ਵਾਲੀ ਗੱਲ ਹੋ ਗਈ।
ਔਰ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਆ, ਇਹ ਬੇਸਿਕਲੀ ਜਿਹੜੀ ਤਾਨਾਸ਼ਾਹ ਸਰਕਾਰ ਆ ਉਹਦੇ ਬਿਲਕੁਲ ਖਿਲਾਫ ਆ। ਬੜੀ ਸੁਣਿਆ ਤੇ ਆਪਾਂ ਇਹੀ ਆ ਆਪਣੇ ਬਜ਼ੁਰਗਾਂ ਤੋਂ ਵੀ ਅਸੀਂ 1947 ਦੇ ਆਜ਼ਾਦ ਹੋ ਗਏ ਆ, ਪਰ ਪਹਿਲਾਂ ਮੁਗਲਾਂ ਨੇ ਰਾਜ ਕੀਤਾ, ਫਿਰ ਸਾਡੇ ਤੇ ਰਾਜ ਅੰਗਰੇਜ਼ਾਂ ਨੇ ਕੀਤਾ। ਬੜੀ ਮੁਸ਼ਕਲ ਉਸ ਗੁਲਾਮੀ ਤੋਂ ਬਾਹਰ ਆਏ ਹਾਂ। ਹੁਣ ਸਾਨੂੰ ਇਹ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਜਿਹੜੀ ਆ, ਜਿਨ੍ਹਾਂ ਤੋਂ ਬਹੁਤ ਉਮੀਦਾਂ ਸਨ, ਔਰ ਇਹਨਾਂ ਦੇ ਕਹਿਣੀ ਤੇ ਕਥਨੀ ਦੇ ਵਿੱਚ ਹਾਥੀ ਦੇ ਦੰਦ ਦਿਖਾਣੇ ਕੇ ਔਰ ਦਿਖਾਣੇ ਕੇ ਔਰ ਹਰ ਚੀਜ਼ 'ਚ ਫਰਕ ਨਜ਼ਰ ਆ ਰਿਹਾ ਵਾ। ਔਰ ਇਹ ਜਿਹੜੀ ਸਰਕਾਰ ਆ ਸਾਡੇ ਤੇ ਜਿਹੜੀ ਆ, ਇਹ ਇਸ ਵੇਲੇ ਇੱਕ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੀ ਆ, ਜਿਹਦੇ ਨਾਲ ਸਾਨੂੰ ਇਹ ਲੱਗ ਰਿਹਾ ਵੀ ਅਸੀਂ ਇਸ ਆਜ਼ਾਦ ਮੁਲਕ ਦੇ ਵਿੱਚ, ਇਸ ਆਜ਼ਾਦ ਸਟੇਟ ਦੇ ਵਿੱਚ ਬਿਲਕੁਲ ਗੁਲਾਮ ਬਣ ਕੇ ਰਹਿ ਗਏ ਆ। ਸਾਡੇ ਇੱਕ ਬੰਨੇ ਇਹ ਕਹਿੰਦੇ ਨੇ ਵੀ ਅਸੀਂ ਲੋਕਾਂ ਨੂੰ ਰੋਜ਼ਗਾਰ ਦੇਣਾ ਵਾ, ਨੌਜਵਾਨ ਨੂੰ ਭਟਕਣ ਨਹੀਂ ਦੇਣਾ, ਨਸ਼ਿਆਂ ਤੋਂ ਦੂਰ ਕਰਨਾ ਆ ਤੇ ਇਹਨਾਂ ਨੂੰ ਰੋਜ਼ਗਾਰ ਦੇਣੇ ਨੇ। ਦੂਸਰੇ ਬੰਨੇ ਜਿਹੜੇ ਰੋਜ਼ਗਾਰ ਲੋਕ ਕਰ ਰਹੇ ਨੇ, ਜਿਨ੍ਹਾਂ ਕੋਲ ਆਲਰੇਡੀ ਰੋਜ਼ਗਾਰ ਚੱਲ ਰਹੇ ਨੇ, ਉਹਨਾਂ ਦੇ ਰੋਜ਼ਗਾਰ ਜਿਹੜੇ ਆ ਇਹ ਖੋਹਣ ਤੇ ਤਿਆਰ ਹੋਈ ਪਈ ਆ, ਜਿਹੜੀ ਕਿ ਬਹੁਤ ਹੀ ਮੰਦਭਾਗੀ ਗੱਲ ਆ। ਇਹਦੀ ਕੜੇ ਸ਼ਬਦਾਂ ਵਿੱਚ ਅਸੀਂ ਸਾਰੇ ਕੇਬਲ ਆਪਰੇਟਰ ਜਿਹੜੇ ਕਿ ਅਸੀਂ ਲੱਖਾਂ ਦੀ ਤਾਦਾਦ ਦੇ ਵਿੱਚ Fastway ਦੇ ਨਾਲ ਜੁੜੇ ਆ, ਆਪਣੇ ਛੋਟੇ ਛੋਟੇ ਆਪਣੇ ਅਦਾਰੇ ਜਿਹੜੇ ਆ ਕੰਮ ਕਰਕੇ ਆਪਣੇ ਪਰਿਵਾਰ ਪਾਲਦੇ ਪਏ ਆ। ਇਹ ਸਾਰੇ ਕੜੀ ਨਿੰਦਾ ਵਿੱਚ ਇਹਦਾ ਆਪਾਂ ਰੋਸ਼ ਵੀ ਕਰਦੇ ਆ, ਨਿੰਦਾ ਵੀ ਕਰਦੇ ਆ, ਔਰ ਨਾਲ ਪੁਰਜ਼ੋਰ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਆ ਕਿ ਇਹ ਜਿਹੜੇ ਨਵੇਂ ਜਿਹੜੇ ਬੰਦੇ ਤੁਸੀਂ ਜਿਨ੍ਹਾਂ ਨੂੰ ਸਪੋਰਟ ਕਰਦੇ ਪਏ ਹੋ, ਉਹਨਾਂ ਦੇ ਸਪੋਰਟ ਕਰਦੇ ਕਰਦੇ ਜਿਹੜੇ ਪੁਰਾਣੇ ਬੰਦੇ ਆ ਉਹਨਾਂ ਦਾ ਹੱਕ ਜਿਹੜਾ ਵਾ ਉਹ ਨਾ ਖੋਹੋ। ਠੀਕ ਆ, ਕੰਪੀਟੀਸ਼ਨ ਹੋਣਾ ਚਾਹੀਦਾ, ਹੈਲਦੀ ਕੰਪੀਟੀਸ਼ਨ ਹੋਵੇ, ਕਰਨ ਉਹ ਲੀਗਲ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਚੱਲਦੇ ਪਏ ਆ ਉਹ ਵੀ ਚੱਲਣ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਉਹ ਵੀ ਬਿਜ਼ਨਸ ਕਰਨ। ਇਹ ਕੋਈ ਡੈਮੋਕ੍ਰੇਸੀ ਆ, ਇਹਦੇ 'ਚ ਕਿਸੇ ਦੀ ਕੋਈ ਡਿਕਟੇਟਰਸ਼ਿਪ ਤੇ ਹੈ ਨਹੀਂ।
ਸਾਡੀ ਡਿਮਾਂਡ ਹੈ ਸਾਨੂੰ ਸ਼ਾਂਤੀ ਨਾਲ ਕੰਮ ਕਰਨ ਦਿੱਤਾ ਜਾਵੇ। ਤਾਰਾਂ ਵੱਢਦੇ ਪਏ, ਜੇ ਕੰਪੀਟੀਸ਼ਨ ਕਰਨਾ ਹੈਲਦੀ ਕੰਪੀਟੀਸ਼ਨ ਕਰੋ, ਅਸੀਂ ਕਰਾਂਗੇ। ਤਾਰਾਂ ਮਜੀਠਾ ਰੋਡ ਬਾਈਪਾਸ, ਤੁਹਾਡਾ ਵਡਾਲਾ ਰੋਡ, ਸੁਲਤਾਨਪੁਰ ਰੋਡ, ਉੱਥੇ ਵੱਢੀਆਂ ਤਾਰਾਂ ਨਾ ਵੱਢੀਆਂ ਜਾਣ, ਆਪਣੇ ਕੇਸ ਵਾਪਸ ਲੈਣ ਜੇ ਝੂਠੇ ਪਾਏ ਆ। ਪੰਜਾਬ ਸਰਕਾਰ ਸਹੀ ਤਰ੍ਹਾਂ ਕੰਮ ਕਰੇ ਤੇ ਫਿਰ ਇਹ ਜੋ ਦੇਖਿਆ ਫਿਰ ਕਰਾਂਗੇ, ਹਰ ਸ਼ਹਿਰ 'ਚ ਕਰਾਂਗੇ।
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਅੰਮ੍ਰਿਤਸਰ 1 ਮੈਂ। ਦੇਖੋ, ਮੈਮੋਰੈਂਡਮ ਇਹਨਾਂ ਨੇ ਦੇ ਦਿੱਤਾ ਹੈਗਾ ਆ। ਇਹ ਅਸੀਂ ਥਰੂ ਐਸਡੀਐਮ ਡੀਸੀ ਸਾਹਿਬ ਨੇ, DC Sahib further he will send the case to the ਆਪਣੇ ਗਵਰਨਮੈਂਟ ਜੀ for taking decision at their level ਜੀ। ਜੋ ਡਿਮਾਂਡਸ ਇਹਨਾਂ ਦੀ ਹੈਗੀਆਂ ਆ, ਉਹ ਅਸੀਂ ਅੱਜ ਰੈਫਰ ਕਰਵਾ ਦਿਆਂਗੇ ਥਰੂ ਆਪਣੇ ਡੀਸੀ ਸਾਹਿਬ ਜੀ। ਦੇਖੋ, ਇੱਕ ਤਾਂ ਉਹਨਾਂ ਦੀ ਹੈਗੀ ਗੁਰੂ ਕੀ ਨਗਰੀ ਵਿੱਚ ਕੱਟੀਆਂ ਜਾ ਰਹੀਆਂ ਕੇਬਲ ਪਟਰੀਆਂ ਤਾਰਾਂ, ਕੇਬਲ ਦੇ ਵੱਡੇ ਅਹੁਦੇਦਾਰਾਂ ਜਨਰਲ ਮੈਨੇਜਰ ਖਿਲਾਫ ਦਰਜ ਕੀਤੇ ਗਏ ਬੇਵਜ੍ਹਾ ਪਰਚੇ। ਇਹ ਸਾਰੀਆਂ ਕਾਰਵਾਈਆਂ ਪੰਜਾਬ ਦੀ ਮਾਨ ਸਰਕਾਰ ਦੀ ਸ਼ਹਿ ਉੱਤੇ ਹੋ ਰਹੀਆਂ ਹਨ। ਪੁਲਿਸ ਸਾਡੀ ਕਿਸੇ ਵੀ ਕੰਪਲੇਂਟ ਉੱਤੇ ਕਾਰਵਾਈ ਨਹੀਂ ਕਰ ਰਹੀ। ਸਾਡੇ ਮੁਲਾਜ਼ਮ ਅਤੇ ਉਹਨਾਂ ਦੇ ਪਰਿਵਾਰ ਪਰੇਸ਼ਾਨ ਹਨ। ਕੋਈ ਵੀ ਕੇਬਲ ਆਪਰੇਟਰ ਕਿਸੇ ਨਾਲ ਵੀ ਕੰਮ ਕਰਨ ਲਈ ਆਜ਼ਾਦ।
ਸਰਕਾਰ ਕੇਬਲ ਕਾਰੋਬਾਰ ਆਪਣੀ ਸਰਬਸੰਮਤੀ ਨਾਲ ਹੇਠਾਂ ਲੈਣਾ ਚਾਹੁੰਦੀ ਹੈ। ਉਪਭੋਗਤਾਵਾਂ ਵੀ ਹੋ ਰਹੇ ਹਨ ਖੱਜਲ ਖੁਆਰ, ਉਹਨਾਂ ਨੂੰ ਵੀ ਮਿਲ ਰਹੀਆਂ ਨੇ ਸੇਵਾਵਾਂ।